ਦਿੱਲੀ ਲਾਲ ਕਿਲੇ ਦੇ ਨਜ਼ਦੀਕ ਹੋਏ ਬੰਬ ਬਲਾਸਟ ਤੋਂ ਬਾਅਦ ਪੰਜਾਬ ਵਿੱਚ ਗ੍ਰਹਿ ਮੰਤਰਾਲੇ ਅਤੇ ਇੰਟੈਲੀਜੈਂਸ ਇਨਪੁਟ ਦੇ ਆਧਾਰ ਤੇ Red Alert ਜਾਰੀ ਕੀਤਾ ਗਿਆ, ਜਿਸ ਦੇ ਤਹਿਤ ਮੋਹਾਲੀ ਪੁਲਿਸ ਵੱਲੋਂ ਲਗਾਤਾਰ ਸਰਚ ਅਭਿਆਨ ਚਲਾਏ ਜਾ ਰਹੇ ਹਨ। ਇਸੇ ਲੜੀ ਤਹਿਤ Mohali RailwayStation ਤੇ ਡੀਐਸਪੀ ਹਰਸਿਮਰਨ ਸਿੰਘ ਬੱਲ ਦੀ ਅਗਵਾਈ ਵਿੱਚ ਵਿਸ਼ੇਸ਼ ਸਰਚ ਅਭਿਆਨ ਚਲਾਇਆ ਗਿਆ, ਜਿਸ ਸੰਬੰਧੀ ਜਾਣਕਾਰੀ ਸਾਂਝੇ ਕਰਦੇ ਹੋਏ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਦੱਸਿਆ ਕਿ ਚੈਕਿੰਗ ਦੌਰਾਨ ਇੱਕ ਵੱਡੀ ਕਾਮਯਾਬੀ ਮੋਹਾਲੀ ਪੁਲਿਸ ਨੂੰ ਲੱਗੀ, ਜਿਸ ਵਿੱਚ ਤਕਰੀਬਨ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਗ੍ਰਿਫਤਾਰ ਕੀਤਾ ਗਿਆ ਅਤੇ ਹੋਰ ਵੀ ਕਈ ਸ਼ੱਕੀ ਇਨਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਇਹ ਅਸੀਂ ਰਾਤ ਤੋਂ ਹੀ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਦੀਆਂ ਇੰਸਟਰਕਸ਼ਨਾਂ ਤੇ ਸਾਰੇ ਜੀਓਜ਼ ਤੇ ਐਸਐਚਓ ਟੋਟਲ ਨਾਈਟ ਬਾਹਰ ਸੀ ਤੇ ਉਹਨਾਂ ਦਾ ਸ਼ਿਫਟਿੰਗ ਨਾਕਾ ਲਾਏ ਗਏ ਹੈ ਤੇ ਜਿੰਨੇ ਵੀ ਬਾਰਡਰ ਏਰੀਆ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਜਿਵੇਂ ਕਿ ਅ, ਬ- ਸਵੇਰ ਤੋਂ ਅਸੀਂ ਬੱਸ ਸਟੈਂਡ ਅ, ਪਹਿਲਾਂ ਅੱਠ ਫੇਜ਼ ਚੈਕਿੰਗ ਕਰਾ ਕੇ ਅ, ਕਰਕੇ ਆਏ ਹਾਂ ਤੇ ਹੁਣ ਇੱਥੇ ਰੇਲਵੇ ਸਟੇਸ਼ਨ ਫੇਜ਼ ਗਿਆਰਾਂ ਪਹੁੰਚੇ ਹਾਂ।
ਸਰ, ਕਿਉਂਕਿ ਹਰਿਆਣਾ ਪੰਜਾਬ ਹਰਿਆਣਾ ਦੇ ਨਾਲ ਨਾਲ ਚੰਡੀਗੜ੍ਹ, ਹਿਮਾਚਲ ਸਾਰਾ ਲੱਗਦਾ ਹੈ ਬਾਰਡਰ ਏਰੀਆ, ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਹੈ?
ਸਾਡੀ ਜਿਹੜੀ ਅ, ਸਾਰੇ ਹੀ ਸਾਡੀ ਟੋਟਲ ਸਾਡਾ ਜਿਹੜੀ ਮੇਨ ਬੈਲਟ ਚੰਡੀਗੜ੍ਹ ਨਾਲ ਲੱਗਦੀ ਹੈ, ਚੰਡੀਗੜ੍ਹ ਨਾਲ ਵੀ ਸਾਡੀ ਬਿਲਕੁਲ ਕੋਆਰਡੀਨੇਸ਼ਨ ਗੁੱਡ ਹੈ। ਹਰਿਆਣਾ, ਹਿਮਾਚਲ ਨਾਲ ਵੀ ਜਿਹੜੇ ਅ, ਲੱਗਦੀ ਹੈ ਇਹ ਇੰਟਰਸਟੇਟ ਜਿੰਨੇ ਬਾਰਡਰ ਹੈ ਸਾਡੇ, ਉੱਥੇ ਵੀ ਨਾਕਾਬੰਦੀ ਕਰਕੇ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਇੰਸਟਰਕਸ਼ਨਾਂ ਦੇ ਮੁਤਾਬਕ ਵੱਖ-ਵੱਖ ਅਫਸਰ ਅ, ਨਾਕਾਬੰਦੀ ਤੇ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਖਾਸ ਤੌਰ ਤੇ ਨਾਈਟ ਪੈਟਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ, ਕਿਉਂਕਿ ਜਿਹੜੇ ਮਾਲਸ ਨੇ ਮੋਹਾਲੀ ਜ਼ਿਲ੍ਹੇ ਦੀ, ਖਾਸ ਤੌਰ ਤੇ ਮਾਲਸ ਨੇ, ਰੇਲਵੇ ਸਟੇਸ਼ਨ ਨੇ, ਬੱਸ ਸਟੈਂਡ ਨੇ, ਨਾਈਟ ਦੀ ਪੈਟਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਕਦਮ?
ਨਾਈਟ ਨਾਈਟ ਡੋਮੀਨੇਸ਼ਨ ਦਾ ਸਾਡਾ ਵੱਖਰਾ ਪਲਾਨ ਜਾਰੀ ਹੁੰਦਾ ਹੈ, ਜਿਹਦੇ ਮੁਤਾਬਕ ਅ, ਇੱਕ ਪ੍ਰਪੋਰਸ਼ਨੇਟ ਦੇ ਹਿਸਾਬ ਨਾਲ ਜੀਓਜ਼ ਬਾਹਰ ਹੁੰਦੇ ਹੈ, ਨਾਲ ਹੀ ਐਸਐਚਓ ਸਾਹਿਬਾਨ ਤੇ ਜ- ਅ, ਹਰ ਇੱਕ ਥਾਣੇ ਦੀ ਡਿਊਟੀ ਅਫਸਰ ਤੇ ਵੱਖ-ਵੱਖ ਨਾਈਟ ਪੈਟਰੋਲਿੰਗ ਦੀਆਂ ਟੀਮਾਂ ਬਾਹਰ ਹੁੰਦੀਆਂ ਤੇ ਨਾਕਾਬੰਦੀ ਵੀ ਸ਼ਿਫਟਿੰਗ ਨਾਕਾ ਚਲਾਇਆ ਜਾਂਦਾ।
ਸਰ, ਪੈਟਰੋਲਿੰਗ ਦੌਰਾਨ ਜਾਂ ਫਿਰ ਜਿਹੜੀ ਸਵੇਰ ਤੋਂ ਚੈਕਿੰਗ ਚੱਲ ਰਹੀ ਹੈ, ਕੱਲ੍ਹ ਰਾਤ ਤੋਂ ਇਵਨ ਚੱਲ ਰਹੀ ਹੈ, ਕੋਈ ਸ਼ੱਕੀ ਲੋਕ ਜਾਂ ਫਿਰ ਕਿਸੇ ਤਰ੍ਹਾਂ ਦੇ ਕੋਈ ਪਰਚੇ ਹਜੇ ਤੱਕ?
ਹਾਂਜੀ, ਇਹ ਚੈਕਿੰਗ ਦੇ ਦੌਰਾਨ ਸਾਡੇ ਕੋਲ ਇੱਕ ਹੈਰੋਇਨ ਦਾ ਵੀ ਸੌ ਗ੍ਰਾਮ ਦਾ ਰਿਕਵਰੀ ਹੋਈ ਹੈ, ਉਹਦੇ ਬਾਰੇ ਤੁਹਾਨੂੰ ਅੱਡ ਬਰੀਫਿੰਗ ਕੀਤੀ ਜਾਊਗੀ। ਅੱਠ ਫੇਜ਼ ਥਾਣੇ ਵੱਲੋਂ ਅ, ਉਹ ਹੈ, ਹੋਰ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਰਿਕਵਰੀਆਂ ਹੋ ਰਹੀਆਂ।